ਬਹੁਤ ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਜੀ ਸਾਡੇ ਨਾਲ ਮੌਜੂਦ ਨੇ ਔਰ ਵਿਸ਼ਾ ਬਹੁਤ ਵੱਡਾ ਹੈ। Canada ਦੇ ਵਿੱਚ ਜਿਹੜੀਆਂ ਚੋਣਾਂ ਦੀ ਪ੍ਰਕਿਰਿਆ ਚੱਲ ਰਹੀ ਹੈ, ਇਮੀਗ੍ਰੇਸ਼ਨ ਤੇ ਉਸ ਦਾ ਬਹੁਤ ਵੱਡਾ ਅਸਰ ਪਿਆ ਹੈ। ਵਿਦਿਆਰਥੀ ਬਹੁਤ ਧਿਆਨ ਦੇ ਨਾਲ ਤੀਰਥ ਜੀ ਦੀ ਇਸ ਵੀਡੀਓ ਨੂੰ ਵੇਖਣ ਕਿ ਇਹਨਾਂ ਚੋਣਾਂ ਤੋਂ ਬਾਅਦ ਵਿਦਿਆਰਥੀਆਂ ਦੇ ਲਈ ਰਾਹ ਖੁੱਲਣਗੇ Canada ਦੇ ਜਾਂ ਹੋਰ ਸਖਤ ਹੋ ਜਾਏਗਾ Canada ਦੇ ਵਿੱਚ ਜਾਣਾ। ਇਹ ਤਮਾਮ ਪੁਆਇੰਟਸ ਇਸ ਵੀਡੀਓ ਦੇ ਵਿੱਚ ਤੀਰਥ ਜੀ ਹਾਈਲਾਈਟ ਕਰਨਗੇ। ਤੀਰਥ ਜੀ, ਸਤਿ ਸ਼੍ਰੀ ਅਕਾਲ। ਮੈਂ ਚਾਹੂੰਗਾ ਕਿ ਪੂਰੀ ਕਲੈਰਿਟੀ ਇਸ ਵੀਡੀਓ ਦੇ ਉੱਤੇ, ਇਸ ਟੌਪਿਕ ਦੇ ਉੱਪਰ ਦਿਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਮੈਂ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ। ਸੋ ਤੁਹਾਡੇ ਨਾਲ ਇੱਕ ਬਹੁਤ ਇੰਪੋਰਟੈਂਟ ਗੱਲ ਕਰਨੀ ਆ। 22 ਅਪ੍ਰੈਲ 2025 ਦਾ ਦਿਨ ਹੈਗਾ। ਸੋ ਡੇਟ ਮੈਂ ਤਾਂ ਮੈਂਸ਼ਨ ਕਰ ਰਿਹਾ, ਸਭ ਨੂੰ ਪਤਾ ਕਿ 28 ਤਰੀਕ ਨੂੰ ਜਿਹੜੀਆਂ ਕਿ ਉੱਥੇ ਇਲੈਕਸ਼ਨਸ ਜਿਹੜੀਆਂ ਕਿ ਆਉਣ ਵਾਲੀਆਂ ਹੈਗੀਆਂ। ਸਰਕਾਰ ਇਹ ਰਹਿੰਦੀ ਜਾਂ ਨਵੀਂ ਆਉਂਦੀ, ਨੋ ਵਨ ਨੋਜ਼, ਉਹ Time ਹੀ ਜਿਹੜਾ ਕਿ ਦੱਸੂਗਾ। ਬਟ ਇਹਦਾ ਇਮੀਗ੍ਰੇਸ਼ਨ ਤੇ ਕੀ ਅਸਰ ਪੈ ਰਿਹਾ, ਪੋਜ਼ਿਟਿਵ ਪੁਆਇੰਟ ਵੀ ਹੈਗਾ, ਨੈਗੇਟਿਵ ਪੁਆਇੰਟ ਵੀ ਹੈਗਾ, ਕਿਉਂਕਿ ਨਾ ਦੋਨੋਂ ਚੀਜ਼ਾਂ ਹੀ ਆ। ਤਾਂ ਕਹਿੰਦੇ ਨਾ ਬਾਕੀ ਉਹ ਮੈਟਰ ਉਹ ਕਰਦਾ ਕਿ ਮੈਂ ਕਿਹੜੀ ਸਾਈਡ ਤੇ ਆ, ਮੈਂ ਪੋਜ਼ਿਟਿਵ ਸਾਈਡ ਤੇ ਹੈਗਾ ਜਾਂ ਮੈਂ ਨੈਗੇਟਿਵ ਸਾਈਡ ਤੇ ਹੈਗਾ। ਸੋ ਮੈਂ ਇਸ ਲਈ ਹਰ ਬੱਚੇ ਨੂੰ ਕਹੂੰਗਾ ਕਿ ਜਿਹੜੇ ਬੱਚੇ ਨੇ ਵੀ ਫਾਈਲ ਲਾਉਣੀ, ਚਾਹੇ ਉਹ ਇੰਡੀਆ 'ਚ ਬੈਠਾ, ਚਾਹੇ ਉਹ Canada 'ਚ ਉੱਥੇ ਬੈਠਾ ਹੈਗਾ, ਉਹ ਬਿਲਕੁਲ ਇਹ ਖਾਸ ਚੀਜ਼ਾਂ ਦਾ ਜ਼ਰੂਰ ਧਿਆਨ ਦੇਵੇ, ਜਿਹੜੀ ਕਿ ਹੁਣ ਆਪਾਂ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਨੇ ਇੰਡੀਆ ਤੋਂ ਆਪਣੀ ਫਾਈਲ ਲਾਉਣੀ ਆ, ਸੋ ਸਾਡੇ ਕੋਲ ਵੀ ਕਾਫੀ ਫਾਈਲਸ ਆ, ਅਸੀਂ ਕਾਫੀ Time ਤੋਂ ਹੋਲਡ ਵੀ ਕੀਤੀਆਂ ਹੋਈਆਂ। ਪਿਛਲੇ Time ਦੇ ਵਿੱਚ ਹਾਂ ਵਿੱਚ ਵਿੱਚ ਲਾਉਣੀਆਂ ਵੀ ਸਟਾਰਟ ਕੀਤੀਆਂ ਸੀਗੀਆਂ। ਬਟ ਮੈਂ ਦੱਸਣਾ ਚਾਹੂੰਗਾ ਕਿ ਬਹੁਤ ਤਕੜਾ ਇੰਡੀਆ ਦੀ ਗੱਲ ਕਰੂੰਗਾ, ਨੈਗੇਟਿਵ ਸਾਈਡ ਦੀ ਗੱਲ ਕਰੂੰਗਾ, ਨੈਗੇਟਿਵ ਟ੍ਰੈਂਡ ਚੱਲਣ ਦਿਆ। ਕਿਸੇ ਵੀ ਕੈਟਾਗਰੀ ਜੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤੇ ਮੈਂ ਇਹ ਦਿਲੋਂ ਤੁਹਾਨੂੰ ਜਿਹੜੀ ਕਿ ਐਡਵਾਈਸ ਕਹੂੰਗਾ, ਜੋ ਕਿ ਮੇਰਾ ਕਾਰੋਬਾਰ ਨਹੀਂ ਕਹਿੰਦਾ, ਮੇਰਾ ਕਾਰੋਬਾਰ ਤਾਂ ਕਹਿੰਦਾ ਕਿ ਮੇਰਾ ਕਰਮ ਕੀ ਆ, ਫਾਈਲ ਲੌਂਚ ਕਰਨੀ, ਬਸ ਕਰੀ ਚੱਲ ਫੜ ਕੇ। ਪਰ ਹਾਂ, ਮੈਨੂੰ ਵੀ ਪਤਾ ਵਾ ਜਿੰਨੀਆਂ ਮਰਜ਼ੀ ਅਸੀਂ ਚੰਗੀਆਂ ਵਧੀਆ ਸੱਚੀਆਂ ਗੱਲਾਂ ਕਰ ਲਈਏ, ਐਂਡ ਆਫ ਦਾ ਡੇ ਨਾ ਜੇ ਤੁਸੀਂ ਫਾਈਲ ਸਾਨੂੰ ਦਿੱਤੀ ਤੇ ਤੁਹਾਡਾ ਵੀਜ਼ਾ ਆਉਣਾ ਚਾਹੀਦਾ, ਤਾਂ ਹੀ ਸਾਡੀ ਇੱਜ਼ਤ ਬਣਨੀ ਹੈ, ਸਾਡੇ ਵੀ ਕਾਰੋਬਾਰ ਅੱਗੇ ਤਾਂ ਹੀ ਜਿਹੜਾ ਕਿ ਵਧਣਾ ਹੈਗਾ, ਪੈਸੇ ਵੀ ਸਾਨੂੰ ਤਾਂ ਹੀ ਬਚਣੇ ਆ। ਸੋ ਇਸੇ ਲਈ ਮੈਂ ਉਹ ਸਲਾਹ ਦੇ ਰਿਹਾ ਜੋ ਅਸੀਂ ਆਪਣੇ ਬੱਚੇ ਨੂੰ ਦਵਾਂਗੇ, ਜਿੱਥੋਂ ਵੀ ਤੁਹਾਡੀ ਫਾਈਲ ਲੱਗੀ ਹੈ ਨਾ, ਸੋ ਰੁਕ ਜਾਓ। ਸੋ ਮੈਂ ਇਸ ਲਈ ਰੁਕਣ ਨੂੰ ਕਹੂੰਗਾ। 28 ਤਰੀਕ ਨੂੰ ਇਲੈਕਸ਼ਨ ਹੈ, ਇਹ ਨਹੀਂ ਕਿ ਆਪਾਂ ਨਾਲ ਹੀ ਅਗਲੇ ਦਿਨ ਹੀ ਫਾਈਲਾਂ ਲਾਉਣੀਆਂ ਸਟਾਰਟ ਕਰ ਦਈਏ। 28 ਤਰੀਕ ਤੋਂ ਬਾਅਦ ਵੀ ਜੇ ਇਹੀ ਸਰਕਾਰ ਆਉਂਦੀ ਜਾਂ ਨਵੀਂ ਸਰਕਾਰ ਆਉਂਦੀ ਆ ਤੇ then ਜਿਹੜੀਆਂ ਨਵੀਆਂ ਪਾਲਿਸੀਜ਼ ਆਉਂਦੀ, ਉਸ ਤੋਂ ਬਾਅਦ ਫਾਈਲ ਲਾਵਾਂਗੇ ਤੇ ਇਸੇ ਮੰਚ ਤੇ ਜ਼ਰੂਰ ਦੱਸਾਂਗੇ। ਬਟ ਆਹ ਤਿਆਰੀ ਕਰਕੇ ਜ਼ਰੂਰ ਰੱਖੋ। ਕਈਆਂ ਦੇ ਮਨ 'ਚ ਇਹ ਵੀ ਆ ਜਾਣਾ, ਕਿਉਂਕਿ ਨਾ ਕਸਟਮਰ ਕਈ ਵਾਰੀ ਇੰਨਾ ਕੁ ਢੇਰੀ ਢਾਹ ਜਾਂਦਾ, ਡਰ ਹੀ ਜਾਂਦਾ, ਕੋਈ ਨਹੀਂ ਜਦੋਂ ਚੰਗਾ ਆਵਾਂਗੇ ਦੇਖਾਂਗੇ। ਤੇ ਅੱਜ ਮੈਂ ਦੱਸ ਦੇਵਾਂ, ਜਦੋਂ ਕਹਿੰਦਾ ਨਾ ਇੱਕ ਬੜਾ ਮੀਂਹ ਝੱਖੜ ਹੋਵੇ, ਐਂ ਤੇਜ਼ੀ ਨਾਲ ਤੇਜ਼ ਹਨੇਰੀਆਂ ਚੱਲਦੀਆਂ ਹੋਣ, ਤੇ ਉਸ ਤੋਂ ਬਾਅਦ ਠਹਿਰਾਵ ਜ਼ਰੂਰ ਹੁੰਦਾ। ਤੇ ਆਹ ਜਿਹੜਾ ਸਮਾਂ ਖਾਸ ਤੌਰ ਤੇ 2025, ਸੋ ਚਾਹੀਦਾ ਵੀ ਸੀਗਾ, ਮੈਂ ਇਹਨੂੰ ਐਪਰੀਸ਼ੀਏਟ ਕਰਦਾ, ਕਿਉਂਕਿ Canada ਦੇ ਵੀਜ਼ੇ ਦੀ ਜਿਹੜੀ ਵੈਲਿਊ ਨਾ ਐਨ ਬਿਲਕੁਲ ਤਕਰੀਬਨ ਜ਼ੀਰੋ ਹੀ ਕਰ ਦਿੱਤੀ ਸੀ, ਲੋਕਾਂ ਨੇ ਕਦਰ ਹੀ ਨਹੀਂ ਛੱਡੀ ਸੀਗੀ ਇਸ ਚੀਜ਼ਾਂ ਨੂੰ। ਤੇ ਉਹਦੇ ਕਰਕੇ ਜਿਹੜਾ ਬੱਚਾ ਉੱਥੇ ਪਹੁੰਚਿਆ ਸੀ, ਮੈਂ ਪੋਜ਼ਿਟਿਵ ਸਾਈਡ ਦੀ ਗੱਲ ਕਰਦਾ, ਉਹਨੂੰ ਵੀ ਮੈਂ ਤਾਂ ਕਹੂੰਗਾ ਕਈ ਬੱਚਿਆਂ ਨੂੰ ਉਹਦੀ ਮਤਲਬ ਕਿ ਜੇ ਮੈਂ ਤਾਂ ਕਹੂੰ ਕਦਰ ਘੱਟ ਜਾਂ ਕੁਛ ਕਰ, ਇੰਨੀ ਕੁ ਜ਼ਿਆਦਾ ਨੈਗੇਟਿਵਿਟੀ ਮਤਲਬ ਖਿਲਾਰ ਦਿੱਤੀ ਗਈ ਸੀਗੀ market, specially social media platform ਤੋਂ, ਕਿ ਬੱਚੇ ਜਿਹੜੇ ਕਿ ਢੇਰੀ ਢਾਹ ਗਏ ਸੀਗੇ। ਸੋ ਕੋਈ ਨਹੀਂ, ਔਖਾ ਸਮਾਂ ਆਵੇ, ਔਖੇ ਸਮੇਂ ਤੋਂ ਬਾਅਦ ਵਧੀਆ ਆਉਣਾ ਹੀ ਆਉਣਾ। ਸੋ ਆਹ ਔਖੇ ਸਮੇਂ ਤੋਂ ਬਾਅਦ ਡੈਫੀਨੇਟਲੀ ਸਾਨੂੰ ਵਧੀਆ ਸਮੇਂ ਦੀ ਉਮੀਦ ਆਪਾਂ ਵੱਡੇ ਲੈਵਲ ਤੇ ਜਿਹੜੀ ਕਿ ਜ਼ਰੂਰ ਕਰ ਸਕਦੇ ਹਾਂ। ਸੋ ਇਸੇ ਲਈ ਮੈਂ ਹਰ ਬੱਚੇ ਨੂੰ, ਹਰ ਪੇਰੈਂਟਸ ਨੂੰ, ਚਾਹੇ ਸਟੂਡੈਂਟ, ਵਿਜ਼ਟਰ ਵੀਜ਼ਾ ਜਾਣਾ, ਡੈਫੀਨੇਟਲੀ ਐਮਬੈਸੀ 'ਚ ਫਾਈਲ ਲਾਉਣ ਨੂੰ ਰੁਕਣ ਨੂੰ ਕਹੂੰਗਾ। ਹਾਂ, ਆਪਣੀ ਤੁਸੀਂ ਕਾਲਜ University ਦੀ ਫੀਸ ਭਰ ਕੇ ਰੱਖੋ, ਉਹ ਤਾਂ ਤੁਹਾਨੂੰ ਮੈਂ ਕਹਿ ਰਿਹਾ ਕਿਉਂਕਿ ਸੀਟਾਂ ਲਿਮਟਿਡ ਆ, ਕੋਰਸਸ ਦੀ ਲਿਸਟ ਆਈ ਹੋਈ ਆ, ਸਪੈਸੀਫਿਕ ਕੋਰਸਸ ਆ ਜਿਨ੍ਹਾਂ ਨਾਲ ਤੁਹਾਨੂੰ Work Permit PR ਮਿਲਣਾ, Canada ਜਾਣਾ ਵਾ। ਸੋ ਲੰਬਾ ਸੋਚ ਕੇ ਚੱਲਣਾ ਪੈਣਾ ਵਾ, ਤਾਂ ਹੀ ਸ਼ਾਂਤੀ ਰਹਿਣੀ ਆ, ਨਹੀਂ ਤਾਂ ਨਾ ਰੋਜ਼ ਪਲ ਪਲ ਜਿਹੜਾ ਕਿ ਟੈਨਸ਼ਨ 'ਚ ਗੁਜ਼ਾਰਾਂਗੇ ਜਿਹੜਾ। ਤੇ ਬਾਕੀ ਜਿਹੜੇ ਵੀ ਵਿਜ਼ਟਰ ਵੀਜ਼ਾ, Tourist ਵੀਜ਼ਾ ਤੇ ਜਾਣੇ ਚਾਹੁੰਦੇ ਆ, ਉਹ ਆਪਣੀਆਂ ਫਾਈਲਸ ਰੈਡੀ ਕਰਕੇ ਰੱਖਣ, then ਜਿਹੜੀ ਕਿ ਆਪਣੀ ਫਾਈਲ ਥੋੜ੍ਹੇ ਦਿਨਾਂ 'ਚ ਆਪਾਂ ਇੱਥੇ ਡਿਕਲੇਅਰ ਕਰਾਂਗੇ, ਕਿਉਂਕਿ ਅਸੀਂ ਵੀ, ਮੈਂ ਹਰ ਕਲਾਇੰਟ ਨੂੰ ਕਹਿ ਰਿਹਾ, ਜੇ ਐਮਰਜੈਂਸੀ ਨਹੀਂ ਹੈਗੀ ਯਾਰ, then ਫਿਰ ਥੋੜ੍ਹੀ ਰੁਕ ਕੇ ਫਾਈਲ ਜ਼ਰੂਰ ਲਾ। ਤੇ ਉਹ ਆਪਾਂ ਜਿਹੜੀ ਕੀ ਹੈ, ਉਸ ਤੋਂ ਬਾਅਦ ਹੋਰ ਥੋੜ੍ਹੇ ਦਿਨ ਰਹਿ ਗਏ, 28 ਤਰੀਕ ਤੋਂ ਬਾਅਦ ਫਿਰ ਇਕੱਲੇ ਡੇਲੀ ਬੇਸਿਸ ਤੇ ਆਪ ਬੈਠੇ ਹਾਂ ਡੇਲੀ ਕੰਮ ਤੇ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਸੋ ਐਨਾਲਿਸਿਸ ਕਰ ਰਹੇ ਹਾਂ, ਤਾਂ ਨਾਲ ਦੀ ਨਾਲ ਤੁਹਾਨੂੰ ਇਸ ਮੰਚ ਤੇ ਆਪਾਂ ਡਿਕਲੇਅਰ ਕਰਾਂਗੇ। ਬਸ ਥੋੜ੍ਹੇ ਕੁ ਜਿਹੇ ਸਬਰ ਰੱਖਣ ਦੀ ਲੋੜ ਆ, ਕਿਉਂਕਿ ਇਸ ਵੇਲੇ ਕੀ ਆ, ਸਰਕਾਰਾਂ ਜਿਹੜੀਆਂ ਬਿਜ਼ੀ ਹੈਗੀਆਂ ਇਲੈਕਸ਼ਨ 'ਚ, ਤਾਂ ਕਹਿ ਲਓ ਕਿ ਸਰੇਆਮ ਹੀ ਧੱਕਾ ਹੋ ਰਿਹਾ। ਹੁਣ ਪੋਜ਼ਿਟਿਵ ਸਾਈਡ ਦੀ ਵੀ ਮੈਂ ਗੱਲ ਕਰ ਲਾਂ, ਇਹ ਤਾਂ ਹੋ ਗਈਆਂ ਨੈਗੇਟਿਵ ਗੱਲਾਂ ਵੀ ਕਰ ਲਈਆਂ। ਪੋਜ਼ਿਟਿਵ ਸਾਈਡ, ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਸੀਗੇ, ਜਿਹੜੇ ਬੱਚਿਆਂ ਨੂੰ ਲੱਗ ਰਿਹਾ ਸੀ PR ਨਹੀਂ ਹੈਗੀ, ਸਾਡੇ ਪੈਸੇ ਬਰਬਾਦ ਹੋ ਗਏ, ਅਸੀਂ Canada 'ਚ ਆ ਕੇ ਫਸ ਗਏ, ਤੇ ਅੱਜ ਮੈਂ ਦੱਸ ਦੇਵਾਂ, ਫਸਿਆ ਪਤਾ ਹੈ ਬੱਚਾ ਕਿਹੜਾ ਵਾ? ਜਿਹੜਾ ਬੱਚਾ ਮੈਂ ਤਾਂ ਕਹੂੰਗਾ ਕਾਹਲੀ ਕਰ ਰਿਹਾ, ਤੇ ਮੈਂ ਇੱਕ ਉਹ ਕਹੂੰਗਾ ਕਿ ਜਿਹੜਾ ਕਿਸੇ ਦੇ ਮਗਰ ਲੱਗ ਰਿਹਾ, ਠੀਕ ਹੈ, ਉਹ ਬੱਚੇ ਲਈ ਮੈਂ ਤਾਂ ਕਹੂੰਗਾ ਜਿਹੜਾ ਕਿ ਕੁਛ ਨਹੀਂ ਅੱਗੇ ਬਣਨਾ। ਮੈਂ ਕਈ ਬੱਚੇ ਦੇਖੇ ਆ, ਇੱਥੋਂ ਵਿਜ਼ਟਰ ਵੀਜ਼ਾ ਤੇ ਗਏ, ਉੱਥੇ ਜਾ ਕੇ ਚੇਂਜ ਕਰਾ ਰਹੇ ਆ, ਉਹ ਮੈਂ ਤਾਂ ਕਿਹਾ ਉਹ ਇੰਨਾ ਨੁਕਸਾਨ ਕਰਾਇਆ, ਆਪਣੇ ਵਿਜ਼ਟਰ ਵੀਜ਼ਾ ਵੀ ਕੈਂਸਲ ਕਰਾ ਕੇ ਬਹਿ ਗਏ ਆ। ਜਾਂ ਕਈ ਬੱਚਿਆਂ ਨੇ ਉੱਥੇ ਪੜ੍ਹਾਈਆਂ ਨਹੀਂ ਕੀਤੀਆਂ ਹੈਗੀਆਂ, ਕਿਸੇ ਦੇ ਮਗਰ ਲੱਗ ਕੇ ਕੋਈ ਵਿਜ਼ਟਰ ਰਿਕਾਰਡ ਵੀਜ਼ਾ ਪਾ ਰਿਹਾ ਜਾਂ ਕੋਈ ਹੋਰ ਵੀਜ਼ਾ ਪਾ ਰਿਹਾ, ਉਹ ਚੀਜ਼ਾਂ ਜਿਹੜੇ ਖਰਾਬ ਹੋ ਰਹੇ ਆ। ਤੇ ਮੈਂ ਸ਼ੁਰੂ ਤੋਂ ਇਸ ਚੀਜ਼ ਕਹਿ ਰਿਹਾ, 2025 ਸਾਲ ਹੈਗਾ ਬਚ ਕੇ ਲੰਘਣ ਦਾ। ਪੋਜ਼ਿਟਿਵ ਸਾਈਡ ਉਹਨਾਂ ਬੱਚਿਆਂ ਦੀ ਜਿਹੜੀ ਹੈਗੀ ਆ, ਜਿਹੜੇ ਬੱਚਿਆਂ ਨੂੰ ਅਸੀਂ 2000, ਮੈਂ ਤਾਂ ਕਹੂੰਗਾ 24 ਦਾ ਰੌਲਾ ਪਾ ਰਹੇ ਹਾਂ ਅਸੀਂ, 24 ਦੀ ਵੀਡੀਓ ਵੀ ਤੁਸੀਂ ਕੱਢ ਕੇ ਦੇਖੋ ਕਿ ਹਾਂ ਵੀ ਚਾਹੇ ਫਰੈਂਚ ਵਾਲੇ ਪਾਸੇ, ਚਾਹੇ ਸਕਿੱਲ ਵਾਲੇ ਪਾਸੇ ਆ ਜਾ, ਜਾਂ ਸਹੀ ਕੰਪੀਟੀਟਿਵ ਕੋਰਸ ਵਾਲੇ ਪਾਸੇ ਆ ਜਾ, ਤੇਰਾ ਜਿਹੜਾ ਕਿ ਸਿਰਾ ਲੱਗ ਜਾਣਾ, ਤੇ ਬੱਚੇ ਲਾ ਵੀ ਰਹੇ ਆ। ਸੋ ਅੱਜ ਤੁਹਾਡੇ ਨਾਲ ਗੁੱਡ ਨਿਊਜ਼ ਸਾਂਝੀ ਕਰਨੀ ਆ। ਅਗਲੀ ਵੀਡੀਓ ਤੁਹਾਡੇ ਨਾਲ ਡੈਫੀਨੇਟਲੀ ਸਟੂਡੈਂਟ ਨਾਲ ਸਾਂਝੀ ਕਰਾਂਗਾ। ਸਾਡੇ ਕੋਲੋਂ ਹੀ ਗਏ, 3.25 ਸਾਲ ਦੇ ਵਿੱਚ PR ਲੈ ਗਿਆ ਬੱਚਾ। ਸੋ ਕਿਉਂ ਲੈ ਗਿਆ? ਉਹ ਸਹੀ ਕੋਰਸ ਲੈ ਗਿਆ ਸੀ, ਨਾ ਉਹਨੇ ਕਾਲਜ ਬਦਲਿਆ, ਨਾ ਉਹਨੇ ਕੋਈ ਕਿਸੇ ਤਰ੍ਹਾਂ ਦੀ ਕੋਈ ਮਤਲਬ ਕਹੂੰਗਾ ਕਾਹਲੀ ਕੀਤੀ। ਸੋ ਸਪੈਸੀਫਿਕ ਉੱਥੇ ਪੜ੍ਹ ਕੇ ਆਪਣੀ ਫੀਲਡ ਦੇ ਨਾਲ ਰੈਲੇਵੈਂਟ ਕੰਮ ਲੱਭਿਆ ਤੇ ਫਰੈਂਚ ਵੀ ਨਹੀਂ ਕੀਤੀ, ਅਜੇ ਵੀ ਦੱਸ ਦੇਵਾਂ, ਬਿਨਾਂ ਫਰੈਂਚ ਤੋਂ, ਤੇ ਉਹਨੇ ਆਪਣੀ ਫੀਲਡ ਰੈਲੇਵੈਂਟ ਕੰਮ ਮਿਲਿਆ EMPLOYER ਦੇ ਨਾਲ, ਮਤਲਬ ਕਿ ਵਧੀਆ, ਮਤਲਬ ਕਿ ਉਹਨੂੰ ਕੰਮ ਕਰਾ ਕੇ, ਜਿਹੜਾ ਮੈਂ ਕਹਿੰਦਾ ਨਾ ਨਸ਼ਾ ਲਾਉਣਾ, EMPLOYER ਨੂੰ ਨਸ਼ਾ ਲਾਉਣਾ, ਇੰਨਾ ਵਧੀਆ ਕੰਮ ਕਰੋ ਕਿ ਜੇ ਤੁਹਾਨੂੰ ਬੁਖਾਰ ਚੜ੍ਹੇ, ਤੁਹਾਨੂੰ ਨਹੀਂ, ਤੁਹਾਡੇ ਮਾਲਕ ਨੂੰ ਉੱਥੇ ਬੁਖਾਰ ਚੜ੍ਹੇ। ਸੋ EMPLOYER ਨੇ ਵੀ ਸਪੋਰਟ ਕੀਤੀ। 3.25 ਸਾਲ ਦੇ ਬਾਅਦ 'ਚੋਂ ਸਾਡੀ ਛੋਟੀ ਭੈਣ ਆ ਤੇ ਉਹ ਜਿਹੜੀ ਕਿ PR ਜਿਹੜੀ ਲੈ ਗਈ। ਤੇ ਮੈਨੂੰ ਅੱਜ ਵੀ ਯਾਦ ਆ, ਕੱਲ੍ਹ ਵੀ ਉਹਦੇ ਪੇਰੈਂਟਸ ਸਾਡੇ ਨਾਲ ਇੱਥੇ ਮਿਲ ਕੇ ਗਏ ਸਾਨੂੰ ਆਫਿਸ। ਤੇ ਅੱਜ ਮੈਂ ਟੀਮ ਨੂੰ ਕਹੂੰਗਾ ਕਿ ਜੇ ਉਹਨਾਂ ਦੇ ਪੁਰਾਣੇ ਵੀਜ਼ੇ ਵਾਲੀ ਫੋਟੋ ਜ਼ਰੂਰ ਸ਼ੇਅਰ ਕਰਨ, ਜੋ ਕਿ 3.25 ਸਾਲ ਪਹਿਲਾਂ ਲੱਗਾ ਸੀਗਾ। ਸੋ ਇਹ ਉਹਨਾਂ ਦਾ ਇਹੀ ਡਰ ਸੀਗਾ, ਸਰ ਕੋਰਸ ਸਹੀ ਆ, ਕਿਤੇ ਫਸ ਤਾਂ ਨਹੀਂ ਜਾਵਾਂਗੇ, ਕਿਉਂਕਿ ਉਹਦੀਆਂ ਪਹਿਲਾਂ ਹੀ ਕੁੜੀ ਦੀਆਂ ਰਿਫਿਊਜ਼ਲਾਂ ਲੱਗ ਗਈਆਂ ਸੀਗੀਆਂ। ਤੇ ਪਰ ਬਹੁਤ ਖੁਸ਼ੀ ਦੀ ਗੱਲ ਆ ਕਿ ਕਿਸੇ ਦਾ, ਮੈਂ ਤਾਂ ਕਹੂੰਗਾ, ਬੱਚਾ ਸੈੱਟ ਹੋਣਾ, ਤੇ ਖਾਸ ਕਰ ਸਾਡੀਆਂ ਜੋ ਧੀਆਂ, ਮੈਂ ਤਾਂ ਕਹੂੰਗਾ ਐਗਜ਼ਾਮਪਲ ਆ ਸਾਡੀਆਂ ਸੈੱਟ ਕਰ। ਸੋ ਇਸੇ ਲਈ ਮੈਂ ਹਰ ਬੱਚੇ ਨੂੰ ਕਹਿੰਦਾ, ਕਿ ਪੜ੍ਹਾਈ ਤੇ ਫੋਕਸ ਕਰ ਲਓ, ਸਿਰਾ ਲੱਗ ਜਾਣਾ। ਆਹ ਲੋਕਾਂ ਦੇ ਮਗਰ ਲੱਗੇ ਰਹੋਗੇ, ਸ਼ਾਰਟਕਟ ਜੁਗਾੜ ਲੱਭਦੇ ਰਹੋਗੇ, ਫਿਰ ਤਾਂ ਫਸੋਗੇ ਨਾ ਤੂੰ। ਬਾਕੀ ਗੱਲ ਹੈਗੀ ਆ, ਮਿਹਨਤ ਤਾਂ ਕਰਨੀ ਪੈਣੀ। ਪੋਜ਼ਿਟਿਵ ਸਾਈਡ ਦੱਸ ਦਵਾਂ, Canada ਦੀ ਜਿਹੜੀਆਂ ਇਮੀਗ੍ਰੇਸ਼ਨ ਪਾਲਿਸੀਜ਼ ਜਿਹੜੀਆਂ ਇਸ ਵੇਲੇ ਜਿਹੜੀਆਂ ਹੈਗੀਆਂ, ਉੱਥੇ ਦੇ ਬੱਚੇ ਜਿਹੜੇ ਪਹਿਲੇ ਪਹੁੰਚੇ ਹੋਏ ਆ, ਪਿੱਛੋਂ ਜਦੋਂ ਰਸ਼ ਘਟਿਆ ਨਾ, ਤੇ ਉਹਨਾਂ ਦੀ ਜਿਹੜੀ ਮੈਂ ਤਾਂ ਕਹੂੰਗਾ ਵਿਨ ਵਿਨ ਸਿਚੁਏਸ਼ਨ ਲੋਟਰੀ ਵਾਲੇ ਪਾਸੇ ਨੂੰ ਜਿਹੜੀ ਜ਼ਰੂਰ ਨਿਕਲ ਰਹੀ ਆ, ਚਾਹੇ ਉਹ ਕਿਸੇ ਵਾਲੇ ਪਾਸੇ ਨੂੰ ਹੋਵੇ। ਤੇ ਬਹੁਤ ਸਾਰੇ ਬੱਚੇ ਨਾ, ਇੱਕ ਇਹ ਵੀ ਦੱਸ ਦਵਾਂ, ਤੰਗ ਪਰੇਸ਼ਾਨ ਵੀ ਹੁੰਦੇ ਆ। ਉਹਨਾਂ ਨੂੰ ਲੱਗਦਾ ਕਿ ਅਸੀਂ ਸ਼ਾਇਦ ਲੇਟ ਹੋ ਗਏ। ਬੇਟਾ, ਮੈਂ ਤਾਂ ਕਹੂੰਗਾ ਅੱਜ 22 ਅਪ੍ਰੈਲ ਆ, ਜਿੱਦਣ ਇਹ ਵੀਡੀਓ ਸ਼ੁਰੂ, ਅੱਜ ਤੋਂ ਹੀ ਸ਼ੁਰੂ ਕਰ ਲਓ। ਮੈਂ ਤਾਂ ਕਹੂੰਗਾ, ਮੈਂ ਵੀ ਕਿਹਾ ਤਾ ਨਾ ਪਿਛਲੇ ਸਾਲ ਵੀਡੀਓ ਪਾਈਆਂ 1.5-2 ਸਾਲ ਪਹਿਲਾਂ ਵੀ, ਮੈਂ ਕਹਿੰਦਾ ਛੱਡ ਦਿਓ ਚੀਜ਼, ਅੱਜ ਤੋਂ ਹੀ ਸ਼ੁਰੂ ਕਰ ਲਿਓ, ਸਫ਼ਰ ਤੁਹਾਡਾ ਵੀ ਮੁੱਕ ਜਾਣਾ ਤੇ ਸਿਰਾ ਜ਼ਰੂਰ ਲੱਗ ਜਾਣਾ ਹੈਗਾ, ਚਾਹੇ ਫਰੈਂਚ ਵਾਲੇ ਪਾਸੇ, ਚਾਹੇ ਸਕਿੱਲ ਵਾਲੇ ਪਾਸੇ। ਤੇ Job ਆਪਣੀ ਰੈਲੇਵੈਂਸੀ ਦੇ ਵਿੱਚ ਕਰੋਗੇ, then ਹੀ ਜਿਹੜੇ ਕਿ ਪੁਆਇੰਟ ਮਿਲਣੇ ਆ। ਤੇ ਇਹ ਜਿਹੜਾ ਮੌਕਾ ਉਹ ਆ, ਜੇ ਇੰਡੀਆ ਤੋਂ ਜੇ ਰਸ਼ ਘਟਿਆ ਤੇ ਉੱਥੇ ਵਾਲੇ ਬੱਚਿਆਂ ਨੂੰ ਜਿਹੜਾ ਕੀ ਆ, ਮੈਂ ਤਾਂ ਕਹੂੰਗਾ PR ਲੈਣ ਦੇ ਵਿੱਚ ਜਿਹੜੀ ਕੀ ਆ ਸੌਖ ਹੋਣ ਦੇ ਚਾਂਸਸ ਬਹੁਤ ਬਹੁਤ ਜ਼ਿਆਦਾ ਹੈਗੇ ਆ। ਸੋ ਮੌਕਾ ਸਾਂਭ ਕੇ ਰੱਖੋ, ਆਪਣੇ ਆਪ ਨੂੰ ਸਾਂਭ ਕੇ ਰੱਖੋ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਰਹੋ।
ਸੋ ਬਹੁਤ ਬਹੁਤ ਧੰਨਵਾਦ। ਕੋਈ ਵੀ ਵਿਦਿਆਰਥੀ ਕਿਸੇ ਜਾਣਕਾਰੀ ਤੇ ਹੋਰ ਕਲੈਰਿਟੀ ਚਾਹੁੰਦਾ ਹੈ, ਉਹ 85578 85578 ਤੇ ਤੀਰਥ ਜੀ ਦੇ ਨਾਲ ਗੱਲ ਕਰ ਸਕਦਾ ਹੈ। ਗੱਲ ਕਰੋ, ਪੂਰੀ ਕਲੈਰਿਟੀ ਲਓ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਬਹੁਤ ਬਹੁਤ ਧੰਨਵਾਦ।